ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? ਵਧੀਆ, ਠੀਕ ਠਾਕ ਹੋਵੋਗੇ। ਅੱਜ ਆਪਣੀ ਹੈਗੀ ਰੈਸਪੀ ਜੀ ਤਰਬੂਜ ਦਾ juice. ਤਰਬੂਜ ਦਾ juice ਆਪਾਂ ਨੇ ਬਣਾਇਆ ਬਹੁਤ ਹੀ ਸੌਖੇ ਤਰੀਕੇ ਨਾਲ, ਤੇ ਆਪਾਂ ਨੇ ਪੁਦੀਨਾ, ਕਾਲਾ ਨਮਕ, ਚਿੱਟਾ ਨਮਕ ਪਾ ਕੇ ਤੇ ਆਪਾਂ ਨੇ ਬਣਾਇਆ, ਬਹੁਤ ਵਧੀਆ ਤਿਆਰ ਕੀਤਾ। ਤੇ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਆਪਾਂ ਵੀਡੀਓ ਕਰਦੇ ਹਾਂ ਹੁਣ ਜੀ ਸਟਾਰਟ। ਠੰਡਾ ਹੁੰਦਾ ਵਾ ਤੇ ਆਪਾਂ ਨੂੰ ਗਰਮੀਆਂ ਦੇ ਵਿੱਚ, ਗਰਮੀ ਬਹੁਤ ਜ਼ਿਆਦਾ ਪੈ ਰਹੀ ਆ, ਗਰਮੀਆਂ ਦੇ ਵਿੱਚ ਇਸ ਤਰ੍ਹਾਂ ਦੀਆਂ ਆਪਾਂ ਨੂੰ ਡਰਿੰਕ ਬਣਾ ਕੇ ਪੀ ਲੈਣੀ ਚਾਹੀਦੀ ਆ ਤੇ ਨਾਲੇ ਆਪਾਂ ਗਰਮੀ ਤੋਂ ਬਚੇ ਰਹਾਂਗੇ। ਤੇ ਉਹਦੇ ਲਈ ਆਪਾਂ ਨੇ ਕੀ ਸਮਾਨ ਲਿਆ, ਤੁਹਾਨੂੰ ਦੱਸਦੇ ਹਾਂ। ਆਪਾਂ ਨੇ ਤਰਬੂਜ ਕੱਟ ਲਏ ਸੀਗੇ, ਜਿਹਦਾ ਆਪਾਂ juice ਬਣਾਵਾਂਗੇ। ਆਹ ਆਪਾਂ ਡੈਕੋਰੇਸ਼ਨ ਵਾਸਤੇ ਛੋਟਾ ਬਰੀਕ ਕੱਟਿਆ ਵਾ, ਤੇ ਦੋ ਚਮਚੇ ਆਪਾਂ ਚੀਨੀ ਦੇ ਲਏ ਨੇ, ਤੇ ਅੱਧਾ ਚਮਚਾ ਆਪਾਂ ਨੇ ਕਾਲਾ ਨਮਕ ਤੇ ਅੱਧਾ ਚਮਚਾ ਹੀ ਆਪਾਂ ਚਿੱਟਾ ਨਮਕ ਲਿਆ। ਆਹ ਹੋ ਗਏ ਆਪਣੇ ਪੁਦੀਨੇ ਦੇ ਪੱਤੇ ਤੇ ਆਹ ਹੋ ਗਿਆ ਆਪਣਾ ਨਿੰਬੂ। ਤੇ ਇਹ ਆਪਾਂ ਨਿੰਬੂ ਦਾ ਰਸ ਕੱਢ ਲੈਂਦੇ ਹਾਂ। ਤੇ ਆਪਾਂ ਚਲੋ ਜੀ ਹੁਣ ਸਟਾਰਟ ਕਰਦੇ ਹਾਂ ਵੀਡੀਓ। ਆਪਾਂ ਇਹਦੇ ਵਿੱਚ ਜੀ ਥੋੜ੍ਹਾ ਜਿਹਾ ਪਾ ਲੈਂਦੇ ਹਾਂ ਤਰਬੂਜ, ਜਿਹੜਾ ਆਪਾਂ ਨੇ ਮਿਕਸੀ ਦੇ ਵਿੱਚ ਪਾ ਕੇ ਇਹਨੂੰ ਗ੍ਰਾਈਂਡ ਕਰਨਾ। ਇਹਦੇ ਵਿੱਚ ਹੀ ਆਪਾਂ ਪਾ ਲਾਂਗੇ ਜੀ ਥੋੜ੍ਹੇ ਜਿਹੇ ਪੁਦੀਨੇ ਦੇ ਪੱਤੇ। ਇਹਦੇ ਵਿੱਚ ਆਪਾਂ ਜਿਹੜਾ ਜੀ ਚੀਨੀ ਸੀ, ਕਾਲਾ ਨਮਕ ਤੇ ਚਿੱਟਾ ਨਮਕ, ਇਹ ਵੀ ਵਿੱਚ ਐਡ ਕਰ ਲੈਂਦੇ ਹਾਂ। ਨਿੰਬੂ ਤੁਸੀਂ ਜੀ ਜੇ ਛੋਟੇ ਆ ਤਾਂ ਦੋ ਪਾ ਲਓ, ਜੇ ਵੱਡਾ ਨਿੰਬੂ ਆ ਤਾਂ ਇੱਕ ਪਾ ਲਿਓ। ਇਹਨੂੰ ਇਹਨੂੰ ਆਪਾਂ ਜੀ ਹੁਣ ਥੋੜ੍ਹਾ ਜਿਹਾ ਗ੍ਰਾਈਂਡ ਕਰ ਲੈਂਦੇ ਹਾਂ। ਗ੍ਰਾਈਂਡ ਕਰਕੇ ਆਪਾਂ ਤੁਹਾਨੂੰ ਉਹ ਤੋਂ ਬਾਅਦ 'ਚ ਦਿਖਾਉਂਦੇ ਹਾਂ। ਥੋੜ੍ਹਾ ਜਿਹਾ ਪਾਣੀ ਠੰਡਾ ਐਡ ਕਰਨਾ।
ਆਪਣਾ ਜੀ juice ਬਣ ਕੇ ਬਿਲਕੁਲ ਰੈਡੀ ਆ। ਆਪਾਂ ਇੱਕ ਪੋਣੀ ਲੈ ਲੈਣੀ ਆ, ਇਹਨੂੰ ਆਪਾਂ ਪੁਣਾਂਗੇ। ਇਹਦੇ ਵਿੱਚ ਕੋਈ ਵੀ ਬੀ ਵਗੈਰਾ ਤਰਬੂਜ ਦਾ ਜਾਂ ਪੁਦੀਨੇ ਦੇ ਪੱਤਿਆਂ ਦਾ ਕੁਛ ਵੀ ਹੋਵੇ, ਵਧੀਆ ਆਪਣਾ ਇਹ ਪੁਣ ਕੇ ਰੈਡੀ ਹੋ ਜਾਊਗਾ। ਇਹਨੂੰ ਪੁਣਨਾ ਬਹੁਤ ਜ਼ਰੂਰੀ ਆ। ਆਪਣਾ ਜੀ juice ਬਣ ਕੇ ਬਿਲਕੁਲ ਰੈਡੀ ਆ। ਆਪਾਂ ਜੀ ਹੁਣ ਇਹਦੀ ਡੈਕੋਰੇਸ਼ਨ ਕਰ ਦਿੰਦੇ ਆ। ਜਿਹੜਾ ਆਪਾਂ ਨੇ ਬਰੀਕ ਤਰਬੂਜ ਕੱਟਿਆ ਸੀ, ਉਹ ਆਪਾਂ ਹੇਠਾਂ ਪਾ ਦਾਂਗੇ ਗਲਾਸਾਂ 'ਚ। ਇਹਦੇ ਵਿੱਚ ਆਪਾਂ ਪਾ ਦਾਂਗੇ ਆਈਸ। ਆਪਣਾ ਜੀ ਤਰਬੂਜ ਦਾ juice ਬਣ ਕੇ ਬਿਲਕੁਲ ਰੈਡੀ ਆ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਜਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ ਤੇ ਆਪਾਂ ਵੀਡੀਓ ਦਾ ਕਰਦੇ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।